350 ਸਾਲਾ ਸ਼ਤਾਬਦੀ ਤੇ ਨਾਲ ਹੀ ਭਾਈ ਮਤੀ ਦਾਸ, ਭਾਈ ਸਤੀ ਦਾਸ ਤੇ ਭਾਈ ਦਿਆਲਾ ਜੀ ਦੀ 350 ਸਾਲਾ ਸ਼ਤਾਬਦੀ ਤੇ ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ 350 ਸਾਲਾ ਗੁਰਿਆਈ ਦਿਵਸ ਦੇ ਸੰਬੰਧ ਦੇ ਵਿੱਚ ਖਾਲਸਾ ਕਾਲਜ ਸ੍ਰੀ ਅੰਮ੍ਰਿਤਸਰ ਵਿਖੇ ਸੈਮੀਨਾਰ ਜਿਹੜਾ ਸ਼੍ਰੋਮਣੀ ਕਮੇਟੀ ਨੇ ਕਰਵਾਇਆ। ਤੇ ਉਹਦੇ ਵਿੱਚ ਦੋ ਵਿਸ਼ੇ ਸੀ, ਇੱਕ ਗੁਰੂ ਸਾਹਿਬ ਦੇ ਜੀਵਨ ਬਾਰੇ ਤੇ ਇੱਕ ਗੁਰੂ ਸਾਹਿਬ ਦੀ ਗੁਰਬਾਣੀ ਬਾਰੇ, ਗੁਰੂ ਤੇਗ ਬਹਾਦਰ ਸਾਹਿਬ ਜੀ ਤੇ, ਤੇ ਤੀਜਾ ਸੀਗਾ ਗੁਰਿਆਈ ਦਿਵਸ ਜਿਹੜਾ ਗੁਰੂ ਗੋਬਿੰਦ ਸਿੰਘ ਮਹਾਰਾਜ। ਤੇ ਉਹਦੇ ਲਈ ਸਾਡੇ ਬਹੁਤ ਵਿਦਵਾਨ ਬੁੱਧੀਜੀਵੀ ਜਿਹੜੇ ਪਹੁੰਚੇ ਆ। ਸਰਦਾਰ ਆਤਮਾ ਸਿੰਘ ਜੀ ਨੇ ਪਹਿਲਾਂ ਸਵਾਗਤੀ ਜਿਹੜਾ ਭਾਸ਼ਣ ਪੜ੍ਹਿਆ, ਜੋ ਕਿ ਪ੍ਰਿੰਸੀਪਲ ਆ ਸ੍ਰੀ ਅੰਮ੍ਰਿਤਸਰ ਖਾਲਸਾ ਕਾਲਜ ਦੇ। ਉਹਨਾਂ ਤੋਂ ਬਾਅਦ ਦੂਜੇ ਰੌਣਕੀ ਰਾਮ ਜੀ ਜਿਹੜੇ ਵਿਦਵਾਨ ਆ, ਉਹਨਾਂ ਨੇ ਆਪਣੇ ਵਿਚਾਰ ਦੱਸੇ ਆ। ਉਹਨਾਂ ਤੋਂ ਬਾਅਦ ਬੀਬੀ ਹਰਜਿੰਦਰ ਕੌਰ ਜੀ ਨੇ ਜਿਹੜੇ ਆਪਣੇ ਵਿਚਾਰ ਦੱਸੇ। ਫਿਰ ਗੁਰਚਰਨ ਸਿੰਘ ਜੀ ਲਾਂਬਾ, ਡਾਕਟਰ ਪਿਆਰੇ ਲਾਲ ਗਰਗ ਤੇ ਸਲੀਮ ਜੀ ਨੇ ਜਿਹੜੇ ਦਿੱਲੀ ਤੋਂ ਆਏ, ਉਹਨਾਂ ਨੇ ਵੀ ਆਪਣੇ ਵਿਚਾਰ ਅਜੇ ਦੇਣੇ ਆ। ਡਾਕਟਰ ਧਰਮ ਸਿੰਘ ਜੀ ਅੰਮ੍ਰਿਤਸਰ ਵਾਲੇ ਤੇ ਸਰਦਾਰ ਮਹਿਲ ਸਿੰਘ ਜੀ ਜਿਹੜੇ ਖਾਲਸਾ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਰਹੇ ਆ ਸਾਬਕਾ, ਉਹਨਾਂ ਨੇ ਵਿਚਾਰ ਦਿੱਤੇ ਆ। ਤੇ ਮੈਂ ਕਿਉਂਕਿ ਦੋ ਜਿਹੜੇ ਬੜੀ ਵੱਡੀ ਲਾਸਾਨੀ ਕੁਰਬਾਨੀ ਹੈ ਤੇ ਉਹਨਾਂ ਦਾ ਜੀਵਨ ਵੀ ਜਿਹੜਾ ਹੈ, ਉਹਨਾਂ ਜੀਵਨ ਦੇ ਸੋਧ ਦੇ ਵਿੱਚ ਮੈਂ ਜ਼ਿਆਦਾ ਵਿਸਤਾਰ 'ਚ ਨਹੀਂ ਜਾਂਦਾ। ਬਚਪਨ ਤੋਂ ਹੀ ਉਹਨਾਂ ਨੂੰ ਜਿਹੜੀ ਮਨੁੱਖੀ ਅਧਿਕਾਰਾਂ ਦੀ ਗੱਲ ਜਿਹੜੀ ਹੈ, ਉਹ ਕੀਤੀ ਉਹਨਾਂ ਨੇ। ਤੇ ਇਹ ਮਨੁੱਖੀ ਅਧਿਕਾਰਾਂ ਦੀ ਗੱਲ ਜਦੋਂ ਅਜੇ ਸੰਸਾਰ ਦੇ ਵਿੱਚ ਇਹ ਗੱਲ ਕਿਤੇ ਵੀ ਨਹੀਂ ਸੀ, ਜੇ ਪਹਿਲੀ ਗੱਲ ਕੀਤੀ ਹੈ ਤਾਂ ਗੁਰੂ ਤੇਗ ਬਹਾਦਰ ਸਾਹਿਬ ਨੇ ਮਨੁੱਖੀ ਅਧਿਕਾਰਾਂ ਦੀ ਗੱਲ ਕੀਤੀ ਹੈ। ਤਾਂ ਬਾਣੀ ਦੇ ਵਿੱਚ ਵੀ ਉਹਨਾਂ ਨੇ ਕਿਹਾ, ਕਿਉਂਕਿ ਬਾਣੀ ਗੁਰੂ ਗੁਰੂ ਹੈ, ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ। ਤੇ ਜਦੋਂ ਆਪਾਂ ਬਾਣੀ ਕੰਠ ਕਰਨਾ, ਉਹਨੇ ਬੜੀ ਜਪ ਤਪ ਬੰਦਗੀ ਸਿਮਰਨ ਕਰਕੇ 26 ਸਾਲ 9 ਮਹੀਨੇ ਤੇ 11 ਦਿਨ ਜਿਹੜੇ ਉਹਨਾਂ ਨੇ ਬਾਬੇ ਬਕਾਲੇ ਦੀ ਧਰਤੀ ਤੇ ਗੁਜ਼ਾਰੇ। ਤੋ ਉੱਥੇ ਇੱਕ ਅਕੀਦਾ ਇੱਦਾਂ ਦਾ ਬਣਾ ਲਿਆ, ਇੱਕ ਮੈਂ ਕਹਿੰਦਾ ਮਨ ਦੇ ਵਿੱਚ ਨਾ ਉਹਨਾਂ ਦੇ ਡਰ ਸੀ ਤੇ ਨਾ ਹੀ ਉਹ ਕਿਸੇ ਤੋਂ ਡਰਨ ਵਾਲੇ ਸੀ ਤੇ ਨਾ ਹੀ ਕਿਸੇ ਨਾਲ ਉਹਨਾਂ ਦੀ ਜ਼ਾਤੀ ਦੁਸ਼ਮਣੀ ਸੀ। ਪਰ ਜਿਹੜੇ ਜ਼ੁਲਮ ਕਰਦੇ ਸੀ, ਜਿਹੜੇ ਅੱਤਿਆਚਾਰ ਕਰਦੇ ਸੀ, ਜਿਨ੍ਹਾਂ ਦੇ ਹਜ਼ਾਰਾਂ ਦੀ ਗਿਣਤੀ ਵਿੱਚ ਹਿੰਦੂ ਭਰਾਵਾਂ ਤੋਂ ਜਨੇਊ ਲਹਾ ਕੇ ਤੇ ਲਾ ਕੇ ਤੇ ਉਹਨਾਂ ਨੂੰ ਸਾਰੇ ਇਸਲਾਮ ਕਬੂਲ ਕਰਾਉਂਦੇ ਸੀ। ਤੇ ਉਹਦੇ ਤੌਰ ਤੇ ਜਦੋਂ ਪ੍ਰਕਾਰ ਦੂਜਾ ਬੇਨਤੀ ਕਰਨ ਆਏ ਆ ਕਿਰਪਾ ਰਾਮ ਜੀ, ਉਹਨਾਂ ਨੇ ਫਿਰ ਇਹ ਵਾਅਦਾ ਕਰ ਲਿਆ, ਪਹਿਲਾਂ ਮੈਨੂੰ ਮੁਸਲਮਾਨ ਬਣਾ ਲਓ, ਫਿਰ ਬਾਕੀ ਇਹਨਾਂ ਨੂੰ ਬਣਾਇਓ। ਤੇ ਉਹਨਾਂ ਨੇ ਕੁਰਬਾਨੀ ਜਿਹੜੀ ਦਿੱਤੀ ਹੈ, ਜਿੱਦਾਂ ਮੈਂ ਦੱਸਿਆ ਆਪਣੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਤੇ ਭਾਈ ਮਤੀ ਦਾਸ, ਸਤੀ ਦਾਸ ਤੇ ਦਿਆਲਾ ਜੀ ਨੇ ਜਿਹੜੀ ਕੁਰਬਾਨੀ ਦਿੱਤੀ ਦਿੱਲੀ ਦੀ ਧਰਤੀ ਤੇ, ਤੇ ਉਹਨਾਂ ਤੋਂ ਅੱਗੇ ਜਿਹੜਾ ਦੂਜੇ ਭਾਈ ਜੈਤਾ ਜੀ ਉਹਨਾਂ ਦਾ ਸੀਸ ਲੈ ਕੇ ਆਏ ਤੇ ਲੱਖੀ ਸ਼ਾਹ ਵਣਜਾਰਾ। ਇਹ ਇੱਕ ਇਤਿਹਾਸ ਦੇ ਵਿੱਚ ਮੈਂ ਕਹਾਂਗਾ ਕਿ ਬੜੀ ਇੱਦਾਂ ਦਾ ਇਤਿਹਾਸ ਦੁਨੀਆ ਤੇ ਨਹੀਂ ਮਿਲਦਾ। ਅਨੰਦਪੁਰ ਸਾਹਿਬ ਦੀ ਧਰਤੀ ਤੇ 350 ਸਾਲਾਂ ਦੇ ਸਮਾਗਮ ਹੋਣੇ ਆ, ਉਹ 21 ਨਵੰਬਰ ਤੋਂ ਲੈ ਕੇ 29 ਨਵੰਬਰ ਤੱਕ ਹੈ। ਉਹਦੇ ਲਈ ਰਿਹਾਇਸ਼ਾਂ ਦੇ ਪ੍ਰਬੰਧ, ਲੰਗਰਾਂ ਦੇ ਪ੍ਰਬੰਧ, ਟੈਂਟ ਸ਼ਮਿਆਨੇ ਦੇ ਪ੍ਰਬੰਧ, ਹਰ ਤਰ੍ਹਾਂ ਦੇ ਪ੍ਰਬੰਧ ਬੜੀ ਤੇਜ਼ੀ ਦੇ ਨਾਲ ਹੋ ਰਿਹਾ ਤੇ ਤਕਰੀਬਨ ਤਕਰੀਬਨ ਜਿਹੜੇ ਹੋ ਗਏ ਆ। ਤੇ ਸਰਾਵਾਂ ਦੇ ਰਿਹਾਇਸ਼ ਦੇ ਪ੍ਰਬੰਧ ਤੇ ਪਰਮਾਤਮਾ ਅਕਾਲ ਪੁਰਖ ਕਰੇ ਦੂਜੇ, ਕਿਉਂਕਿ ਹੁਣ ਪਹਿਲਾਂ ਹੀ ਪ੍ਰੋਗਰਾਮ ਆ ਹੁਣ ਤੋਂ ਹੀ ਸ਼ੁਰੂ ਆ ਪ੍ਰੋਗਰਾਮ ਤਾਂ, ਤੇ 9 ਨਵੰਬਰ ਨੂੰ ਬਾਬੇ ਬਕਾਲੇ ਦੀ ਧਰਤੀ ਤੇ 25,000 ਸਹਿਜ ਪਾਠਾਂ ਦੇ ਭੋਗ ਪੈਣੇ। ਇੱਦਾਂ 16 ਨਵੰਬਰ ਨੂੰ ਜਿਹੜੇ ਅਨੰਦਪੁਰ ਸਾਹਿਬ ਦੀ ਧਰਤੀ ਤੇ 35,000 ਸਹਿਜ ਪਾਠਾਂ ਦੇ ਭੋਗ ਪੈਣੇ ਆ। ਤੇ ਅੱਗੇ ਫਿਰ ਆਪਣੇ 21 ਨਵੰਬਰ ਤੋਂ ਲੈ ਕੇ 29 ਨਵੰਬਰ ਤੱਕ ਜਿਹੜੇ ਸੀਸਗੰਜ ਵਿਖੇ ਜਿਹੜੇ ਸ਼ਤਾਬਦੀ ਦੇ ਪ੍ਰੋਗਰਾਮ ਹੋਣੇ ਆ। ਮੈਂ media ਰਾਹੀਂ ਬੇਨਤੀ ਕਰਦਾ, ਜਿਤਨੀ ਵੀ ਗੁਰੂ ਨਾਨਕ ਨਾਮ ਲੇਵਾ ਸੰਗਤ ਆ, ਉਹ ਸਮਾਗਮਾਂ ਦੇ ਵਿੱਚ ਸ਼ਾਮਲ ਹੋਵੇ ਤਾਂ ਕਿ ਗੁਰੂ ਦੀਆਂ ਖੁਸ਼ੀਆਂ ਲੈ ਸਕੇ ਤੇ ਆਪਣਾ ਜੀਵਨ ਜਿਹੜਾ ਉਹ ਵਡਮੁੱਲਾ ਜੀਵਨ ਹੈ ਜੋ ਸਫਲ ਕਰ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। 4 ਨਵੰਬਰ ਨੂੰ ਜਿਹੜਾ ਜੱਥਾ ਪਾਕਿਸਤਾਨ ਦੀ ਧਰਤੀ ਤੇ ਪਹਿਲੇ ਪਾਤਸ਼ਾਹ ਗੁਰੂ ਨਾਨਕ ਸਾਹਿਬ ਜੀ ਦਾ ਗੁਰਪੁਰਬ ਮਨਾਉਣ ਦੇ ਲਈ ਨਨਕਾਣਾ ਸਾਹਿਬ ਵਿਖੇ ਜਾਏਗਾ ਤੇ ਨਨਕਾਣਾ ਸਾਹਿਬ ਤੇ ਫਿਰ 10 ਦਿਨ ਦਾ ਪ੍ਰੋਗਰਾਮ ਹੁੰਦਾ। ਇਹਨਾਂ ਨੇ ਬਹੁਤ ਮਨਾ ਕੇ ਨਨਕਾਣਾ ਸਾਹਿਬ ਤੋਂ, ਉਹ ਤੋਂ ਬਾਅਦ ਪੰਜਾ ਸਾਹਿਬ, ਪੰਜਾ ਸਾਹਿਬ ਤੋਂ ਫਿਰ ਰੋੜੀ ਸਾਹਿਬ, ਇਸੇ ਤਰ੍ਹਾਂ ਦੂਜੇ ਡੇਰਾ ਸਾਹਿਬ, ਕਰਤਾਰਪੁਰ ਸਾਹਿਬ, ਦੂਜੇ ਸੱਚਾ ਸੌਦਾ, ਸਾਰੇ ਗੁਰੂ ਘਰਾਂ ਦੇ ਦਰਸ਼ਨ 10 ਦਿਨਾਂ ਦੇ ਵਿੱਚ ਕਰਦੇ ਆ। ਤੇ ਇਹ ਕਰਮਾਂ ਵਾਲਿਆਂ ਨੂੰ ਇਹ ਸਮੇਂ ਮਿਲਦੇ ਆ। ਵਡਮੁੱਲਾ ਸਮਾਂ ਹੁੰਦਾ ਜਦੋਂ ਆਪਾਂ ਗੁਰੂ ਨਾਨਕ ਦੀ ਧਰਤੀ ਤੇ ਦਰਸ਼ਨ ਕਰਦੇ ਆ। ਤੇ ਜਿਹੜਾ ਜਥਾ ਜਾ ਰਿਹਾ, ਮੈਂ ਅਪੀਲ ਕਰਦਾ, ਮਤਲਬ ਬੇਨਤੀ ਕਰਦਾ, ਜਿਨ੍ਹਾਂ ਨੇ ਸਾਡੀ ਬੇਨਤੀ ਮੰਨ ਕੇ ਹਿੰਦੁਸਤਾਨ ਦੀ ਸਰਕਾਰ ਨੇ ਇਹ ਜਥੇ ਨੂੰ ਜਿਹੜੀ ਮਨਜ਼ੂਰੀ ਦਿੱਤੀ ਹੈ, ਹਿੰਦੁਸਤਾਨ ਸਰਕਾਰ ਦਾ ਵੀ ਧੰਨਵਾਦ ਹੈ, ਭਾਰਤ ਸਰਕਾਰ ਦਾ। ਤੇ ਅਰਦਾਸ ਕਰਦੇ ਹਾਂ ਕਿ ਜਿਹੜੇ ਜਾਣ ਉਹ ਦੂਜੇ ਦਰਸ਼ਨ ਦੀਦਾਰੇ ਕਰਕੇ, ਮਤਲਬ ਕਹਿਣ ਦਾ ਭਾਵ ਹੈ ਵੀ ਉਸੇ ਤਰ੍ਹਾਂ ਖੁਸ਼ੀਆਂ ਖੁਸ਼ੀਆਂ ਜਿਹੜੇ ਵਾਪਸ ਆਉਣ।